ਹੁਣ ਆਪਾਂ ਕਰਦੇ ਹਾਂ ਕੰਪਲੀਟ, ਠੀਕ ਹੈ, ਆਜੋ ਫਿਰ। ਤੁਹਾਨੂੰ ਪਤਾ ਜਿਹੜੀਆਂ ਅੰਦਰੋਂ ਨਾੜਾਂ ਨੇ ਨਾ, ਉਹ ਕਮਜ਼ੋਰ ਹੋ ਜਾਂਦੀਆਂ। ਦੋ ਕੰਮ ਕਰਦੀ ਹੈ chewing gum. Hello guys, good morning ਜੀ, ਕੀ ਹਾਲ ਹੈ ਜੀ? ਤੇ ਆਪਾਂ ਉੱਠ ਚੁੱਕੇ ਹਾਂ। ਅੱਜ ਅਸੀਂ ਬਹੁਤ ਲੇਟ ਉੱਠੇ ਹਾਂ ਕਿਉਂਕਿ ਰਾਤ ਅਸੀਂ ਲੇਟ ਸੁੱਤੇ ਸੀ ਤੇ ਬੱਚੇ ਕਰ ਰਹੇ ਸੀ ਸ਼ਰਾਰਤਾਂ। ਤੇ ਆਹ ਦੇਖੋ ਜੀ, ਕੁੜੀਆਂ ਸਾਡੀਆਂ ਸੁੱਤੀਆਂ ਪਈਆਂ ਨੇ। ਹੈਲੋ।
ਹੈਲੋ।
ਇਹ ਉੱਠੀਆਂ ਹੋਈਆਂ ਪਰ ਵਲੌਗ ਦੇਖ ਰਹੀਆਂ ਨੇ। ਇਹ ਰਾਤ ਵਾਲਾ ਵਲੌਗ ਦੇਖਦੇ ਆ। ਆਹ ਦੇਖੋ, ਆਪਣਾ ਵਲੌਗ ਚੱਲ ਰਿਹਾ ਉਧਰ, ਮੋਕਲ ਦੇਖਦੀ ਪਈ ਹੈ ਔਰ ਰੀਤ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹੀ ਹੁੰਦੀ ਸਾਡੀ, ਗੁੱਡ ਮਾਰਨਿੰਗ ਨਹੀਂ ਹੁੰਦੀ।
ਇਹਨਾਂ ਦੀ ਸਤਿ ਸ੍ਰੀ ਅਕਾਲ ਸੁਣ ਲਓ ਸਾਰੇ ਜਣੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਆਪਾਂ ਹੁਣ ਲੱਗਦੇ ਆ ਕੰਮਾਂ ਕਰਨ ਨੂੰ। ਅੱਜ ਆਪਾਂ ਲੇਟ ਹੋ ਗਏ ਹਾਂ ਬਹੁਤ ਜ਼ਿਆਦਾ, ਤੇ ਚਲੋ ਕੋਈ ਨਾ, ਕਦੇ ਕਦੇ ਹੋ ਜਾਂਦਾ ਹੈ। ਅੱਜ ਹੈਗੀ ਆ ਸ਼ਿਵਰਾਤਰੀ। ਹਰ ਹਰ ਮਹਾਦੇਵ। ਹਾਏ, ਅੱਜ ਮੈਨੂੰ ਕਿਤੇ ਨਾ ਸੱਪ ਟੱਕਰ ਜੇ। ਚਲੋ ਅੱਜ ਦੇਖਦੇ ਆ ਸਾਰਾ ਦਿਨ ਕੀ ਕਰਦੇ ਆ। ਵੈਸੇ ਬਹੁਤ ਜ਼ਿਆਦਾ ਕੰਮ ਨੇ ਤੇ ਕਰਦੇ ਆ ਸ਼ੁਰੂ। ਵਲੌਗ ਨਾਲ ਬਣੇ ਰਹੋ, ਐਂਡ ਤੱਕ ਦੇਖ ਕੇ ਜਾਇਓ ਸਾਰਾ ਦਿਨ ਕੀ ਹੁੰਦਾ। ਇੱਧਰ ਦੇਖੋ, ਇਹ ਆ ਚੱਕੋ ਪਕੌੜੀਆਂ, ਦੇਖੋ ਜਾਂਦੀਆਂ ਬੁੱਕ ਭਰ ਭਰ ਕੇ, ਟਰਾਲੀਆਂ ਭਰ ਭਰ ਕੇ ਪਕੌੜੀਆਂ ਦੀਆਂ ਅੰਦਰ। ਚਾਹ ਨਾ ਕੱਢ ਲਈ ਕਿਤੇ। ਘੁੱਟ ਭਰ ਲਾ, ਸੁੱਕੀਆਂ ਜਿਹੀਆਂ ਲੰਘਦੀਆਂ ਹੋਣੀਆਂ ਅੰਦਰ ਹੀ, ਉਹਨੂੰ ਰੜਕੀ ਜਾਂਦੀ ਆ। ਆ ਦੇਖ, ਇੱਧਰ ਦੇਖੋ ਤੁਸੀਂ, ਮੱਠੀਆਂ ਭਿਉਂ ਭਿਉਂ ਕੇ ਜਾਂਦੀਆਂ ਅੰਦਰ।
ਕੱਪ ਭਰੇ ਹੋਏ ਨੇ ਚਾਹ ਦੇ।
ਕਿੱਥੇ ਭਰਿਆ, ਦਿਖਾਇਓ।
ਆਹ ਦੇਖੋ ਕਿਵੇਂ ਭਰ ਕੇ ਅਮਲੀ
ਲੱਸੀ ਵਾਂਗੂ, ਲੱਸੀ ਵਾਂਗੂ ਚਾਹ ਪਾਈ ਹੈ ਨਾ ਕੱਪਾਂ 'ਚ।
ਜਿਵੇਂ ਅਸੀਂ
ਅਮਲੀ ਤਾਂ ਤੁਸੀਂ ਹੈਗੇ ਹੀ ਆ। ਇੱਧਰ ਦੇਖੋ ਇਹਨਾਂ ਨੇ ਪਕੌੜੀਆਂ, ਮੱਠੀਆਂ। ਹਾਂ ਹਾਂ, ਰੀਤ ਦੇਖੋ ਕਿਵੇਂ ਘੁਲਣ ਲੱਗੀ ਹੈ ਕੱਪ 'ਚ।
ਸਾਰੇ ਦਿਹਾੜੀ ਦੀ ਭੁੱਖ ਲੱਗ ਜਾਂਦੀ ਹੈ।
ਤਾਂ ਹੀ ਤਾਂ ਮੋਟੀ ਹੁੰਨੀ ਆ, ਨਹੀਂ ਤੂੰ ਪਤਲੀ ਨਹੀਂ ਹੋਣਾ।
ਚਿੰਗਮ ਖਾਇਆ ਕਰੂੰਗੀ।
ਹਾਂ, ਨਹੀਂ ਬੰਦਾ ਖਾਣ ਪੀਣ ਨਾਲ ਪਤਲਾ ਹੁੰਦਾ ਕਿ ਛੱਡ ਕੇ ਪਤਲਾ ਹੁੰਦਾ?
ਵੇਟ।
ਵੇਟ ਦੱਸਦੀ ਹੈ, ਦੱਸਦੀ ਹੈ ਕੁੜੀ, ਐਕਸਪਲੇਨ ਕਰੂਗੀ। ਸੁਣੋ ਸੁਣੋ।
ਚਿੰਗਮ ਖਾਂਦੇ ਆ ਨਾ ਜਦੋਂ ਆਪਾਂ, ਮੂੰਹ ਦੀ ਐਕਸਰਸਾਈਜ਼ ਹੁੰਦੀ ਆ।
ਐਕਸਰਸਾਈਜ਼ ਤਾਂ ਹੁੰਦੀ ਹੈ। ਤੈਨੂੰ ਪਤਾ ਜਿਹੜੀਆਂ ਅੰਦਰੋਂ ਨਾੜਾਂ ਨੇ ਨਾ, ਉਹ ਕਮਜ਼ੋਰ ਹੋ ਜਾਂਦੀਆਂ। ਦੋ ਕੰਮ ਕਰਦੀ ਹੈ ਚਿੰਗਮ, ਆਪਣਾ ਫੇਸ ਪਤਲਾ ਕਰ ਦੇਣਾ, ਅੰਦਰੋਂ ਜਿਹੜੀਆਂ ਆਪਣੀਆਂ ਨਾੜਾਂ ਨੇ ਉਹ ਕਮਜ਼ੋਰ ਕਰ ਦੇਣੀਆਂ। ਪਤਾ ਕਿਉਂ? ਵੀ ਆਪਣੇ ਅੰਦਰ ਐ ਫੀਲ ਹੁੰਦਾ ਵੀ ਉਹ ਆਪਾਂ ਕੁਝ ਖਾਈ ਜਾਂਦੇ, ਉਹ ਅੰਦਰ ਕਿਉਂ ਨਹੀਂ ਆ ਰਿਹਾ ਗਾ ਚਿੰਗਮ ਖਾਣ ਨਾਲ।
ਚਿੰਗਮ ਨਹੀਂ ਖਾਣੀ ਹਜੇ, ਇਹਨੇ ਪਤਲੀ ਹੋਣਾ ਤੇ ਖਾਣ ਦੀਆਂ ਗੱਲਾਂ ਹੀ ਹੁੰਦੀਆਂ ਨੇ। ਵੀ ਐ ਨਹੀਂ ਕਹਿੰਦੀ ਕੋ ਛੱਡ ਦੂੰਗੀ। ਆਹ ਦੇਖੋ, ਇਹਨੇ ਪਤਲੀ ਹੋਣਾ, ਦੇਖੋ ਇੱਧਰ ਆ ਚੱਕ।
ਆ ਯਾਰ, ਹੋ ਜਾਂਗੇ ਪਤਲੇ ਜਦੋਂ ਕੰਮ ਕੁੰਮ ਲੱਗ ਗਏ ਨਾ, ਜਦੋਂ ਹੋ
ਸਾਰੇ ਜਣੇ ਹੋ ਹੀ ਜਾਣਾ ਪਤਲੇ ਬਸ।
ਜਦੋਂ ਬਾਹਰ ਚਲੀ ਗਈ ਨਾ, ਉਦੋਂ ਟੈਨਸ਼ਨ ਪੈਣੀ ਆ, ਫੇਰ ਪਤਲੀ ਹੋਣਾ।
ਫੇਰ ਹੋਣਾ।
ਆ ਰੀਤ ਨੂੰ ਮੋਟੀ ਕਰ ਦਵਾਂ, ਇਹਨੂੰ ਦੇ ਦੇ ਭਰਾ ਮਾਸ।
ਲੈ ਲਾ ਵੀ ਤੂੰ ਮੇਰੇ ਮਾਰ ਥੋੜਾ।
ਆਹ ਦੇ ਹੱਡੀਆਂ ਕਿਵੇਂ ਦੀ। ਰੀਤ, ਕੱਲ ਨੂੰ ਤੇਰਾ ਪੇਪਰ ਆ, ਫਟਾਫਟ ਪੜ੍ਹ ਲਓ। ਮਨਿੰਦਰ ਨੂੰ ਵੀ ਕਹਿ ਸ਼ਿਵਰਾਤਰੀ ਛੱਡ ਕੇ ਘਰੇ ਆ ਜੇ, ਉਹਨੂੰ ਫੋਨ ਕਰ।
ਸ਼ਿਵਰਾਤਰੀ ਤਾਂ ਖਤਮ ਹੋ ਜਾਣੀ ਆ ਤੁਹਾਡਾ।
ਉਹਨਾਂ ਤੇ ਛੱਡ ਦੇਣੀ ਆ।
ਪੇਪਰ ਦੇ ਲਓ, ਫਿਰ ਵਿਹਲੇ ਹੀ ਆ।
ਹਾਂ।
ਫਿਰ ਸੱਤਵੀਂ ਚ ਲੱਗਣਾ।
ਤੇ ਸੱਤਵੀਂ ਚ ਲੱਗਣਾ।
ਹਾਲੇ ਨਹੀਂ, ਪਲੱਸ 2 ਤੱਕ ਵਿਹਲੇ ਹੁੰਦੇ।
ਸਹੀ ਗੱਲ ਯਾਰ, ਮੈਨੂੰ ਤਾਂ ਕਦੇ ਕਦੇ ਆਏ ਨਹੀਂ ਸਮਝ ਆਉਂਦਾ ਵੀ ਇੱਥੇ ਕਰਨ ਕੀ ਆਏ ਆ, ਇਹ ਦੁਨੀਆ ਤੇ ਕੀ ਕਰਨ ਆਏ ਆ ਅਸੀਂ।
ਸਹੀ ਗੱਲ ਆ, ਐਵੇਂ ਦੌੜ ਜੀ ਲੱਗੀ ਆ, ਪੜ੍ਹ ਲਓ, ਕੰਮ ਕਰ ਲਓ।
ਹਾਂ, ਨਹੀਂ, ਪੜ੍ਹ ਲਓ, ਫਿਰ ਸਟਰਗਲ ਕਰੋ, ਸਭ ਐਂ ਕਰੋ,
ਫਿਰ ਵਿਆਹ ਹੋ ਜਾਂਦਾ, ਫਿਰ ਬੱਚੇ ਹੋ ਜਾਂਦੇ ਆ, ਫਿਰ ਬੁੱਢੇ ਹੋ ਜਾਂਦੇ ਆ, ਫਿਰ ਉਹਨਾਂ ਦੇ ਬੱਚੇ ਸਾਂਭੋ ਹੋਏ, ਬਸ ਫਿਰ ਮਰ ਜਾਓ।
ਫਿਰ ਮਰ ਜਾਓ, ਪਹਿਲਾਂ ਮਰ ਜਾਓ, ਫਿਰ ਕਰ ਲਿਓ ਸਾਰਾ ਕੁਛ।
ਮੈਂ ਬੌਂਸਰ ਰੱਖ ਲਿਆ।
ਆਓ ਦੇਖੋ, ਕੀ ਰੱਖ ਲਿਆ?
ਬੌਂਸਰ ਰੱਖ ਲਿਆ। ਚੱਪਲ ਤਾਰ ਦੇ।
ਬੰਸ ਰੱਖ ਲਿਆ।
ਆਂਟੀ ਚਾ ਪੋਚਾ ਲਾ ਕੇ ਗਈ ਆ।
ਆਂਟੀ ਪੋਚਾ ਤਾਂ ਲਾ ਕੇ ਗਈ ਹੈ, ਤੂੰ ਕਿੱਥੋਂ ਆਇਆ ਮਾ?
ਚਾਹ ਪੀਣ ਆਇਆ ਮੈਂ।
ਓਏ ਹੈਲੋ।
ਹੈਂ?
ਮੇਰੀ ਚਾਹ ਆ।
ਨਹੀਂ, ਤੇਰਾ ਤਾਂ ਵਰਤ ਹੈ।
ਉਹ ਸੱਚ, ਮੇਰਾ ਵਰਤ ਆ।
ਹਾਂ।
ਨਹੀਂ, ਮੈਨੂੰ ਭੁੱਖ ਲੱਗੀ, ਮੈਂ ਨਹੀਂ ਰੱਖਣਾ।
ਇਹਨੇ ਵਰਤ ਰੱਖਿਆ ਵਾ, ਇਹਨੇ ਕਹੀ ਵਰਤ ਰੱਖਿਆ।
ਓਏ ਸੱਚੀ ਸੱਚੀ ਵਰਤ ਰੱਖਿਆ?
ਨਾਤਾ ਨਹੀਂ ਧੋਤਾ ਨਹੀਂ, ਵਰਤ ਰੱਖਿਆ ਇਹਨੇ।
ਏਦਾਂ ਥੋੜੀ ਵਰਤ ਰੱਖੀਦਾ।
ਆਹੋ, ਮੈਂ ਕਿਹੜਾ ਰੱਖ ਲਿਆ।
ਨਾਲੇ ਵਰਤ 4 ਵਜੇ ਉੱਠ ਕੇ ਰੱਖੀਦਾ ਵਾ, ਤਾਰਾ ਰਾਣੀ ਦੇ ਟਾਈਮ। ਤੂੰ ਤਾਂ ਜਦੋਂ ਸੂਰਜ ਰਾਜਾ ਚੜ ਗਿਆ, ਉਦੋਂ ਤੂੰ ਵਰਤ ਰੱਖ ਲਿਆ। ਇਹ ਢਿੱਡ ਨਹੀਂ ਚੱਲਦਾ ਨਾ, ਲੈ ਫੜ। ਦੇਖੀ ਗਾਈ, ਦੇਖੀ ਦੇਖੀ, ਆਊਗਾ, ਆ ਗਿਆ, ਆ ਗਿਆ, ਆ ਗਿਆ, ਦੇਖੋ, ਖਾ ਗਿਆ, ਖਾ ਗਿਆ। ਓਏ ਓਏ, ਮੁੰਡਾ ਬਈ ਅਸੂਲਾਂ ਦਾ ਪੱਕਾ ਹੈ। ਹਾਂ, ਸ਼ਿਵ ਜੀ ਮਹਾਰਾਜ ਜੀ ਕੌਣ ਸੀਗੇ?
ਉਹ
ਹਾਂ, ਬਾਬਾ ਜੀ ਸੀਗੇ। ਇਹਨੇ ਵਰਤ ਰੱਖਿਆ, ਇਹਨੂੰ ਪੁੱਛ ਲਓ ਕੌਣ ਸੀਗੇ। ਇੱਧਰ ਆ ਕੇ ਦੱਸ।
ਉਹ ਵਿਆਹ ਹੋਇਆ ਸੀਗਾ ਉਹਨਾਂ ਦਾ।
ਕੀ ਹੋਇਆ ਸੀ?
ਵਿਆਹ।
ਫੇਰ ਵਿਆਹ ਤਾਂ ਹੋਇਆ ਸੀ, ਮੈਂ ਪੁੱਛਿਆ ਕੌਣ ਸੀਗੇ?
ਸ਼ੰਕਰ ਭਗਵਾਨ।
ਹੋਰ?
ਹੋਰ ਉਹਨਾਂ ਨੂੰ ਉਹ ਵੀ ਕਹਿੰਦੇ ਸੀ ਭੋਲੇਨਾਥ ਤੇ
ਧਰਤੀ ਬਣਾਈ। ਰੀਤਾ, ਆਪਣਾ ਛੋਟਾ
ਇਹ ਤਾਂ ਤੈਨੂੰ ਐ ਥੋੜੀ ਪੁੱਛਿਆ ਵੀ ਸ਼ਿਵ ਜੀ ਮਹਾਰਾਜ ਦੇ ਨਾਮ ਦੱਸੋ ਕਿੰਨੇ ਆ। ਤੂੰ ਤਾਂ ਸਾਰੇ ਨਾਮ ਦੱਸਣ ਲੱਗ ਗਿਆ।
ਛੋਟਾ ਵਾਲਾ ਫਲੈਗ।
ਤੂੰ ਦੱਸੀ ਕੀ ਆ?
ਹਾਂ, ਸ਼ਿਵ ਜੀ ਭਗਵਾਨ ਪਹਿਲੇ ਭਗਵਾਨ ਨੇ, ਉਹਨਾਂ ਨੇ ਧਰਤੀ ਬਣਾਈ ਸੀ।
ਸ਼ਿਵ ਜੀ ਮਹਾਰਾਜ ਜੀ ਸਾਡੀ ਸ੍ਰਿਸ਼ਟੀ ਦੇ ਮਾਲਕ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਸ੍ਰਿਸ਼ਟੀ ਸਾਜੀ ਹੈ। ਬਾਕੀ ਨੌਲੇਜ ਲਈ ਰਮਾਇਣ ਪੜੋ, ਵੇਦ ਪੜੋ।
ਦੀਦੀ, ਪੜਾਓ ਇਹਨਾਂ ਦੀ।
ਇਹਨੇ ਕੀ ਪੜਨਾ ਮਾਮ, ਇਹਦਾ ਸਕੂਲ ਵਾਲੀਆਂ ਕਿਤਾਬਾਂ ਨਹੀਂ ਪੜਦਾ ਗਾ।
ਲੱਭਦਾ ਰਿਹਾ ਮੈਂ ਹੁਣ ਰੁਕਦਾ।
ਨਹੀਂ, ਤੂੰ ਲੱਭਦਾ ਕੀ ਪਿਆ ਅੰਦਰ, ਕਦੇ ਅੰਦਰ ਕਦੇ ਬਾਹਰ।
ਜਿਹੜਾ ਛੋਟਾ
ਤੇਰਾ ਤਾਂ ਵਰਤ ਹੈ ਮਨਿੰਦਰ, ਤੂੰ ਫੇਰ ਉਹੀ ਗੱਲਾਂ।
ਲਦੇਨ।
ਜਾਦੂ ਨਹੀਂ ਲੱਗਦਾ ਪਿਆ ਅੱਜ?
ਇਹ ਹੈ ਹੀ ਜਾਦੂ ਆ।
ਉਹ ਚਾਹ ਤਾਂ ਦੇ ਦੇ, ਉਹ ਜਿਹੜੀ ਪਈ।
ਹੁਣ ਤਾਂ
ਓਏ ਮੈਨੂੰ ਉਰੇ ਆ ਮਨਵੀਰ।
ਮੈਨੂੰ ਸੱਚ ਦੱਸ ਕੇ ਜਾ, ਕੀ ਚੱਕਰ ਆ?
ਦੱਸ ਹੁਣ।
ਵੀਡੀਓ ਤਾਂ ਬੰਦ ਕਰ ਲਓ।
ਨਹੀਂ, ਅਸੀਂ ਤਾਂ ਵੀਡੀਓ 'ਚ ਦੱਸਾਂਗੇ। ਤਾਂ ਅਸੀਂ ਨਹੀਂ ਪਾਵਾਂਗੇ, ਜੇ ਪਾਉਣ ਵਾਲੀ ਪਾ ਦਾਂਗੇ, ਨਾ ਹੋਈ ਨਾ ਪਾਵਾਂਗੇ।
ਪਹਿਲਾਂ ਇੱਧਰ ਆ, ਖੜਾ ਹੋ।
ਇੱਧਰ ਹਾਂ, ਕਾਲਾ ਕਾਲਾ ਦੀਂਦਾ ਜਿਵੇਂ ਅਫਰੀਕਾ ਤੋਂ ਆਇਆ ਹੁੰਦਾ। ਇੱਥੇ ਖੜਾ। ਹਾਂ ਹਾਂ, ਦੱਸ ਕੀ ਆ, ਕੀ ਚੱਕਰ ਆ?
ਹਾਂ, ਦੱਸ ਕੀ ਗੱਲ ਹੈ?
ਲਤੇਨ ਤੇਰੀ ਗੱਲ ਆ, ਹੋਰ ਕਿਹਦੀ ਗੱਲ ਆ?
ਮੇਰੀ ਕੋਈ ਗੱਲ ਨਹੀਂ ਹੈਗੀ, ਮੇਰੀ ਕੋਈ ਗੱਲ ਨਹੀਂ, ਮੈਂ ਇਹਦੀ ਗੱਲ ਰਾਤ ਤੇ ਤੁਹਾਨੂੰ ਦੱਸਿਆ ਨੀ, ਇਹ ਲੜ ਕੇ ਆਇਆ ਇਹ
ਮੈਂ ਤਾਂ
ਹਾਂ
ਤਾਂ ਭਰਾ ਇਹ ਉਹ ਗੱਲ।
ਹਾਂ,
ਕੀ ਪਤਾ ਨਹੀਂ ਕਿੰਨੇ ਹਵਾ ਬਣਾਈ ਤੇਰੀ।
ਸਵਾਦ ਨਹੀਂ ਆਇਆ ਤੁਹਾਡੀ ਗੱਲ।
ਹੈਲੋ,
ਬੱਚਿਆਂ ਵਾਲੀ ਲੜਾਈ ਆ ਤਾਂ।
ਅਸੀਂ ਘਰੇ ਸੀਗੇ।
ਕਰਕੇ ਤੂੰ ਕੀ ਕਰਕੇ ਆਇਆ?
ਕੁਛ ਨੀ।
ਇਹ ਤਾਂ ਵੈਸੇ ਹੀ ਨਾਲ ਸੀਗਾ।
ਇਹ ਆਟੇ ਨਾਲ ਪੜੇਥਣਾ ਨਾ, ਹਨਾ?
ਆਰਡਰ।
ਹਾਂ।
ਇਹ ਤਾਂ ਵੈਸੇ
ਘਰੇ ਨਹੀਂ ਵਿਆਹ ਜਾਂਦਾ ਮਨਿੰਦਰ। ਇੱਕ ਹੋਰ ਛੱਡ ਮੇਰੇ ਨਾਂ ਦੀ, ਜ਼ੋਰ ਨਾਲ ਛੱਡ, ਇੰਨੇ ਕੁ ਨਾਲ ਕੀ ਬਣੂਗਾ?
ਕੀ ਆ?
ਹਾਂ, ਜ਼ੋਰ ਨਾਲ, ਜ਼ੋਰ ਨਾਲ ਛੱਡ ਦੇ,
ਕੀ ਆ?
ਆ ਜਾ ਮੰਮੀ।
ਪੰਜ ਸੱਤ ਚਪੇੜਾ ਛੱਡ।
ਮੂੰਹ ਤਾਂ ਆ ਲੈਂਦੇ।
ਓਏ ਲੜਾਈ ਲੜੂਈ ਨਹੀਂ ਕਰਨੀ, ਉਹਨੂੰ ਕਹ ਭਾਈ ਤੂੰ ਬਦਮਾਸ਼ ਐ, ਅਸੀਂ ਤਾਂ ਭੋਲੇ ਬੰਦੇ ਆ, ਅਸੀਂ ਨਹੀਂ ਕਰਨੀ ਲੜਾਈ।
ਇਹ ਤਾਂ ਸੋਰੀ ਮੰਗਣ ਚੱਲੇ ਆ।
ਸੋਦੀਆ ਹੁੱਡੀ ਜੀ ਨਾ ਦੇ ਲੈ ਕਿਵੇਂ ਇਹਨੂੰ ਕਸੱਡੀ ਫਿਰਦਾ ਇਹ। ਵੀ ਦੱਸ ਤੇਰੇ ਕੋਲ ਹੋਰ ਕੱਪੜੇ ਹੈ ਨਹੀਂ, ਇਹੀ ਰਹਿ ਗਏ ਕੱਲਾ?
ਯਾਰ ਆਇਆ ਭਾਰ ਕੁੜਤਾ ਪਜਾਮਾ ਪਾਣਾ ਵਾ।
ਮਨਿੰਦਰ ਉਹੀ ਨਾ ਇੱਕ ਗੱਲ ਦੇ ਮਗਰ ਲੱਗ ਜਾਇਆ ਕਰ।
ਤੁਹਾਨੂੰ ਪਤਾ ਜੱਟ ਦੀ ਗਰਾਰੀ ਬਿੱਲੋ ਹੁੰਦੀ ਬੜੀ ਮਾੜੀ।
ਗਰਾਰੀ ਤਾਂ ਤੇਰੀ ਮੈਂ ਭੰਨ ਦੂੰ ਮਿੰਟ 'ਚ ਹੀ। ਹਜੇ ਆਈਆਂ ਨਹੀਂ ਤੈਨੂੰ ਦਿੰਨੀਆਂ ਨਿੰਬੂ ਲਿਆ ਕੇ।
ਕਿਹੜਾ ਜੰਪ ਮਾਈ ਤੈਨੂੰ
ਓ ਮਾਈ ਗॉड।
ਆ? ਮੰਮੀ ਜੰਪੀ, ਮੰਮੀ ਜੰਪੀ।
ਇਹ ਨਾ ਛਿੱਤਰਾਂ ਦੇ ਲਾਇਕ ਆਇਆ ਮੁੰਡਾ, ਇਹ ਛਿੱਤਰਾਂ ਦੇ ਲਾਇਕ।
ਮੈਂ ਪਿਆਰ ਦੇ ਲਾਇਕ ਆ।
ਫਿਰ ਉਹ ਤੇਲ 'ਚ ਪੈ ਗਿਆ ਕਾਏ, ਹਾਏ ਵਧੀਆ ਆਇਆ, ਤੇਲ ਲੱਗ ਗਿਆ।
ਕਰੋ। ਪੀਲਾ ਪੀਲਾ ਸਟੱਫ ਖਾ ਲਾ ਕੁਛ।
ਤੂੰ ਖਾ ਲਾ।
ਵਧੀਆ ਆ ਰਹੀ ਇੱਧਰ ਵੀ ਤਾਂ। ਗਾਇਸ ਦੇਖ ਲਓ, ਮੁਕਲ ਦੀ ਲਾ ਰਹੇ ਮੰਮਾ ਦੇ ਤੇਲ।
ਪਤਾ ਹੀ ਨਹੀਂ ਯਾਰ ਮਾਸੀ,
ਗੁੱਸਾ ਕਰਕੇ।
ਹਾਂ, ਕਿੱਥੇ ਜਾਣਾ, ਕਿੱਥੇ ਆ?
ਮੈਨੂੰ ਨਹੀਂ ਪਤਾ ਯਾਰ।
ਮੈਨੂੰ ਲੈ ਨਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਕੁਛ ਕੋਈ ਵਧੀਆ ਜਿਹੀ ਜਗ੍ਹਾ ਤੇ ਜਿੱਥੇ ਵਧੀਆ ਵਿਊ ਹੋਵੇ।
ਗੋਲਡੈਸਟ
ਨਹੀਂ, ਮੇਰਾ ਕਿਤੇ ਵੀ ਜਾਣ ਦਾ ਜੀ ਨਹੀਂ ਕਰਦਾ, ਸੱਚੀ ਦੱਸਾਂ ਨਾ।
ਫਿਰ ਬਸ।
ਪੀਤੀ ਇਹਨੇ ਵਰਤ ਨਹੀਂ ਤੋੜਿਆ।
ਹਾਏ ਕਿੰਨਾ ਆਰਾਮ ਆਂਦਾ। ਆ ਦੇਖੋ ਮੇਰੇ ਝਾੜੂ ਨੂੰ ਤੇਲ ਲੱਗ ਰਿਹਾ ਵਾ।
ਝਾੜੂ ਨਹੀਂ, ਇਹਦਾ ਟ੍ਰੀਟਮੈਂਟ ਹੋਣ ਵਾਲਾ ਵਾਲਾਂ ਦਾ।
ਟ੍ਰੀਟਮੈਂਟ,
ਟ੍ਰੀਟਮੈਂਟ ਕੀ, ਚਲੋ
ਇੱਕ ਤਾਂ ਇਹਦਾ ਵਾਲ ਕਟਾਓ।
ਆਪਰੇਸ਼ਨ ਹੋਣ ਵਾਲਾ, ਆਪਰੇਸ਼ਨ ਹੋਣ ਵਾਲਾ।
ਚਲੋ ਜੀ, ਫੇਰ ਨਾਰੋ ਬਾਂਸ ਨਾ ਵੱਜੂ ਬਾਂਸਰੀ।
ਨਹੀਂ ਨਹੀਂ, ਸਾਰੇ ਨਹੀਂ ਕਟਾਓ, ਮਤਲਬ ਵਾਲ ਸਹੀ ਕਰਾਓ, ਸੈੱਟ ਕਰਾਓ ਵਾਲ।
ਵਾਲ ਕਟਾ ਦੋ।
ਤੇ ਉੱਤੋਂ ਇਹਦੇ ਤੇ ਕਰਾਓ ਕੈਰੇਟਿਨ ਜਾਂ ਬੋਟੈਕਸ।
ਹਾਏ ਕੁਛ ਨਹੀਂ ਕਰਾਉਣਾ ਮੈਂ ਹੁਣ, ਕੋਈ ਕਰੀਮ ਨਹੀਂ ਲਵਾਉਣੀ ਵਾਲਾਂ ਨੂੰ ਬਸ।
ਜਾਂ ਸਪਾ ਕਰਾ ਲਓ, ਸਪਾ ਕਰਾ ਲਓ,
ਹੁਣ ਮੈਂ ਤੇਲ ਹੀ ਲਾਇਆ ਕਰਨਾ ਬਸ ਦੱਬ ਕੇ।
ਸਪਾ ਕਰਾ ਲਓ।
ਤੁਸੀਂ ਵੀ ਸਪਾ ਕਰਾ ਲਓ।
ਮੈਂ ਤਾਂ ਕਰਾ ਕੇ ਆਈ ਹਾਂ।
ਮੈਂ ਐ ਸੋਚਦੀ ਆ ਵੀ ਜੇ ਆਪਾਂ ਸਾਰੇ ਵਾਲ ਕੱਟ ਦਈਏ ਫਿਰ ਨਵੀਂ ਗਰੋਥ ਆਊਗੀ।
ਨਾਲੇ ਦਾ ਕਰਾ ਕੇ ਆਇਓ।
ਆਹ ਦੇਖ ਜਿਹੜੇ ਆਹ ਹਾਈਲਾਈਟ ਨੇ ਨਾ, ਇਹ ਹਾਈਲਾਈਟ ਇੱਥੋਂ ਸ਼ੁਰੂ ਹੋਏ ਸੀਗੇ ਉੱਪਰੋਂ ਸਿਰੇ ਤੋਂ।
ਹਾਂ ਹਾਂ, ਉੱਤਰ ਗਈ ਥੱਲੇ ਉੱਤਰ ਗਈ।
ਮੈਂ ਤਾਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦੀ ਆ, ਉੱਪਰੋਂ ਜਿਹੜੀ ਆ ਨਾ ਉਹ ਗਰੋਥ ਆ ਚੁੱਕੀ ਆ, ਇੱਥੋਂ ਨਵੀਂ ਆ ਗਈ ਆ ਨਾ, ਤੇ ਆ ਥੱਲੇ ਨੂੰ ਹਾਈਲਾਈਟ ਜਿਹੜੇ ਥੱਲੇ ਨੂੰ ਜਾਈ ਜਾਂਦੇ ਆ।
ਹਾਂ, ਨਵੀਂ ਗਰੋਥ ਆ ਜਾਂਦੀ ਹੈ। ਉਹ ਥੱਲੇ ਰੰਗ ਥੱਲੇ ਉਤਰਦਾ ਰਹਿੰਦਾ।
ਹਾਂ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਵਾਲ ਇੱਥੋਂ ਵੱਧਦੇ ਹੁੰਦੇ ਆ ਕਿ ਇੱਥੋਂ ਵੱਧਦੇ ਹੁੰਦੇ ਆ?
ਉੱਪਰੋਂ।
ਤੇ ਫਿਰ ਆਹ ਦੇਖੀ ਯਾਰ, ਆਹ ਸਿਰੇ ਤੱਕ ਕਾਲੇ ਕੀਤੇ ਸੀਗੇ ਉਹ ਨਹੀਂ, ਸਿਰੇ ਤੱਕ ਹਾਈਲਾਈਟ ਕੀਤੇ ਸੀ।
ਇਹ ਰੰਗ ਉਤਰ ਹੀ ਜਾਂਦਾ, ਥੱਲੇ ਹੋਈ ਜਾਂਦਾ ਰੰਗ।
ਤੇ ਇੱਕ ਦਿਨ ਪੱਕਾ ਮਿਟ ਜੂਗਾ?
ਹੈ ਹਾਂ, ਇੱਕ ਦਿਨ ਪੱਕਾ ਹੀ ਹਟ ਜਾਣਾ ਇਹਨੇ।
ਤਾਂ ਗਾਇਸ ਦੇਖ ਲਓ, ਮੰਮਾ ਬਣਾ ਰਹੇ ਰੋਟੀ ਦੀਦੀ ਨੇ ਇੱਥੇ, ਤੇ ਦੀਦੀ ਫਿਲਮ ਦੇਖਦੇ ਪਏ ਨੇ।
ਲੇਖ ਦੀਦੀ ਮੂੰਹ ਢੱਕ ਲੈਂਦੀ ਆ ਇੱਕ ਤਾਂ।
ਮੇਰਾ ਹਲੇ ਤਿਆਰ ਨਹੀਂ ਹੋਈ, ਮੇਰਾ ਤਿਆਰ ਹੋਈ ਦਾ ਵਲੌਗ ਬਣਾਇਆ ਕਰੋ।
ਉਹੀ ਤਾਂ ਚੱਕਰ ਆ, ਬਲੌਗ ਤਾਂ ਜਿਹੜਾ ਹੁੰਦਾ ਉਹ ਰੀਅਲ ਹੁੰਦਾ ਵਾ। ਬੰਦਾ ਰੀਅਲ ਚ ਕੀ ਕਰਦਾ, ਉਹ ਤੁਹਾਡਾ ਭਲਾ ਹੋ ਜੇ। ਬੰਦਾ ਰੀਅਲ ਕੀ ਆ ਤੇ ਤਿਆਰ ਹੋ ਕੇ ਕੀ ਆ, ਅਸੀਂ ਦੋਨੇ ਤਰ੍ਹਾਂ ਬਣਾਉਂਦੇ ਆ। ਇਹ ਤਾਂ ਸੜੇ ਬੁਸੇ ਜਿੱਦਾਂ ਦੇ ਹੁੰਦੇ ਆ ਉਦਾਂ ਦੇ ਹੀ ਪਾ ਦਿੰਦੇ ਆ। ਰੀਅਲ ਲਾਈਫ ਦਿਖਾਉਂਦੇ ਆ ਆਪਾਂ ਰੀਅਲ। ਗਾਇਸ, ਆ ਦੇਖੋ, ਲਾਇਆ ਸੀ ਝਾੜੂ ਨੂੰ ਤੇਲ, ਦੇਖੋ, ਪਰ ਇਹ ਤੇਲ ਲਾ ਕੇ ਵੀ ਲੋਟ ਨਹੀਂ ਹੁੰਦੇ ਵਾਲ ਨਾ। ਔਖਾ ਕੰਮ ਮੇਰੇ ਵਾਲਾਂ ਦਾ, ਇਹ ਲੱਗਦਾ ਵੱਢਣੇ ਹੀ ਪੈਣੇ ਆ। ਤੇ ਰੋਟੀ ਪਾਣੀ ਵੈਸੇ ਆਪਾਂ ਖਾ ਲਿਆ ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਨਹਾ ਧੋ ਕੇ। ਨਹਾ ਧੋ ਕੇ ਆਪਾਂ ਰੈਡੀ ਹੋ ਚੁੱਕੇ ਆ ਤੇ ਚਲੋ ਅੱਜ ਅਧੂਰਾ ਕੰਮ ਕਰਾਂਗੇ ਪੂਰਾ। ਆਪਣਾ ਜਿਹੜਾ ਡਰਾਈਵਿੰਗ ਲਾਇਸੈਂਸ ਪਿਆ ਪੈਂਡਿੰਗ। ਮੁੰਡਾ ਆ ਕੇ ਵਿਚਾਰਾ ਮੁੜ ਗਿਆ, ਵੈਸੇ ਦੋ ਵਾਰੀ ਗੇੜਾ ਲਾ ਕੇ ਮੁੜ ਗਿਆ। ਮੈਂ ਹੀ ਬਿਜੀ ਸੀ ਅੱਜ, ਬੱਚਿਆਂ ਨੂੰ ਛੁੱਟੀ ਸੀ। ਤੇ ਹੁਣ ਆਪਾਂ ਕਰਦੇ ਹਾਂ ਕੰਪਲੀਟ, ਠੀਕ ਹੈ, ਆਜੋ ਫਿਰ। ਤੇ ਗਾਇਜ਼, ਆਪਾਂ ਲਾਇਸੈਂਸ ਦੁਬਾਰੇ ਕਰਨ ਲੱਗੇ ਆ ਸ਼ੁਰੂ। ਤੁਹਾਨੂੰ ਪਤਾ ਹੀ ਆ, ਉਦੋਂ ਆਪਾਂ ਵਿੱਚ ਵਿਚਾਲੇ ਕੰਮ ਛੱਡਤਾ ਸੀ ਤੇ ਅੱਜ ਮੁੰਡਾ ਆ ਚੁੱਕਿਆ ਵਾ ਤੇ ਕਰਦੇ ਆ ਸ਼ੁਰੂ ਆਪਾਂ। ਆ ਦੇਖੋ, ਸਾਈਟ ਆਪਾਂ ਉਹੀ ਖੋਲ ਲਈ ਆ ਤੇ ਉਹ ਸੇਮ ਸੇਮ ਉਦਾਂ ਹੀ ਕਰਨਾ। ਤੁਸੀਂ ਜੇ ਦੁਬਾਰਾ ਨਵੇਂ ਦੇਖ ਰਹੇ ਹੋ ਅੱਜ ਮੇਰੀ ਵੀਡੀਓ, ਤਾਂ ਪਿਛਲੀ ਵੀਡੀਓ ਦੇਖ ਲਿਓ, ਇੱਕ ਦਿਨ ਪਹਿਲਾਂ ਦੀ ਵੀਡੀਓ ਆ। ਬਾਕੀ ਛੋਟੀਆਂ ਛੋਟੀਆਂ ਗੱਲਾਂ ਨਹੀਂ ਕਰੀਦੀਆਂ, ਦੱਸੀ ਦੀਆਂ, ਤੇ ਆਪ ਵੀ ਕੁਝ ਸਰਚ ਕਰ ਲੈਣਾ ਚਾਹੀਦਾ। ਇੱਥੇ ਆ ਦੇਖੋ, ਆਪਾਂ ਸਾਈਟ ਖੋਲ ਲਈ ਆ ਤੇ ਇੱਥੇ ਕਰਨਾ ਕਲਿੱਕ ਐਪਲੀਕੇਸ਼ਨ ਸਟੇਟਸ ਤੇ, ਠੀਕ ਹੈ। 872, ਡੇਟ ਆਫ ਬਰਥ ਕਿੰਨੀ ਹੈ?
25/5/2007।
ਆ ਪ੍ਰੋਸੈਸ ਹੋ ਗਿਆ ਕੰਪਲੀਟ, ਆ ਵਾਲੇ ਸਾਰੇ ਕੰਪਲੀਟ ਹੋ ਗਏ ਤੇ ਫਿਰ ਆਪਾਂ ਟਿਊਟੋਰੀਅਲ ਵੀਡੀਓ ਦੇਖਣੀ ਹੈ। ਇੱਥੇ ਕਰਨਾ ਕਲਿੱਕ ਹੇਅਰ, ਇੱਥੋਂ OTP ਕਰ ਦੇਣਾ, ਜਨਰੇਟ OTP
Kartik ਆ ਰਿਹਾ, ਚੱਲ ਚੱਲ ਕੋਟੇ।
80, ਇੱਥੇ OTP ਲਗਾ ਦੇਣਾ ਹੈ ਤੇ ਇਹਨੂੰ ਕਰ ਦੇਣਾ ਸਬਮਿਟ। ਇੱਥੋਂ ਆ ਦੇਖੋ, ਆ ਇੱਥੇ ਆ ਵਾਲਾ ਆਪਾਂ ਵੀਡੀਓ ਦੇਖਣੀ ਹੈ ਹੁਣ।
ਉਹ ਬਾਲ।
ਆ ਲਓ ਜੀ, ਆ ਵੀਡੀਓ ਚੱਲ ਪਈ ਹੈ। ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ। ਤੇ ਆਹ ਟਾਈਮਰ ਚੱਲ ਰਿਹਾ ਉੱਤੇ। ਵੈਸੇ ਇਹ 11 ਕੁ ਮਿੰਟ ਦੀ ਵੀਡੀਓ ਹੁੰਦੀ ਹੈ, 11-12 ਮਿੰਟ ਦੀ। ਤੇ ਵੀਡੀਓ ਦੇਖ ਕੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ। ਕਰਦੇ ਬੰਦ। ਆ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਤੋਂ ਬਾਅਦ ਇੱਕ ਟੈਸਟ ਹੋਏਗਾ ਤੇ ਉਹ ਟੈਸਟ ਸਾਰਾ ਇਸੇ ਵੀਡੀਓ 'ਚ ਹੋਣਾ ਹੈ। ਠੀਕ ਹੈ, ਇਹ ਵੀਡੀਓ ਨੂੰ ਧਿਆਨ ਨਾਲ ਦੇਖਣਾ, ਸੁਣਨਾ। 10-12 ਮਿੰਟ ਦੀ ਹੁੰਦੀ ਹੈ। ਆ ਲਓ ਜੀ, ਵੀਡੀਓ ਆਪਣੀ ਹੋ ਗਈ ਕੰਪਲੀਟ। ਤੇ ਉਸ ਤੋਂ ਬਾਅਦ ਆਈ ਕਨਫਰਮ ਇੱਥੇ ਕਰਨਾ ਕਲਿੱਕ ਤੇ ਕਰਤਾ ਸਬਮਿਟ। ਲਓ ਜੀ, ਫਿਰ ਆ ਗਿਆ ਆਪਣਾ ਟੈਸਟ। ਇੱਧਰ ਚਾਹ ਸ਼ੁਰੂ ਹੋ ਗਈ ਹੈ। ਇੱਕ ਤਾਂ ਇੱਥੇ ਡੇਟ ਆਫ ਬਰਥ ਭਰ ਲਈ, ਐਪਲੀਕੇਸ਼ਨ ਨੰਬਰ ਦੁਬਾਰਾ ਨਹੀਂ ਚੱਕਣਾ ਕਿਉਂਕਿ ਆਪਾਂ ਪਹਿਲਾਂ ਭਰ ਚੁੱਕੇ ਆ। ਤੇ ਇੱਥੇ ਲਗਾਉਣਾ ਪਾਸਵਰਡ। ਪਾਸਵਰਡ ਆਪਣੇ ਫੋਨ 'ਚ ਆਇਆ ਹੋਊਗਾ, ਇੱਥੇ ਲੱਭਦੇ ਆ, ਦੇਖਦੇ ਆ। ਆ ਦੇਖੋ, ਆਪਾਂ ਐਪਲੀਕੇਸ਼ਨ ਸਟੇਟਸ ਦੁਬਾਰਾ ਖੋਲ੍ਹ ਲਿਆ ਹੋਇਆ। ਤੇ ਇੱਥੇ ਦੇਖੋ, ਆਰਟੀਓ ਆਫਿਸ ਉਹ ਕਹਿੰਦੇ ਜਾਣ ਦੀ ਲੋੜ ਨਹੀਂ ਹੈਗੀ। ਤੇ ਜਿਹੜੀ ਇੱਥੇ ਪਹਿਲਾਂ ਵੀਡੀਓ ਸ਼ੋਅ ਹੁੰਦੀ ਸੀ, ਵੀਡੀਓ ਟਿਊਟੋਰੀਅਲ ਆਪਾਂ ਦੇਖ ਲਿਆ ਹੋਇਆ। ਠੀਕ ਹੈ, ਉਹ ਕਹਿੰਦੇ "If you want watch again", ਜੇ ਦੁਬਾਰਾ ਦੇਖਣੀ ਤਾਂ ਦੇਖ ਸਕਦੇ ਹੋ, ਪਰ ਨਹੀਂ ਦੇਖਣੀ। ਹੁਣ ਇਹਦੀ ਸਕਰੂਟਨੀ ਹੋਣੀ ਆ। ਦੇਖੋ, ਇੱਥੇ ਆ ਲਿਖਿਆ ਹੋਇਆ, ਇਹ ਹੋਣੀ ਆ ਦਫ਼ਤਰ ਤੋਂ। ਕਿਉਂ ਇਹਨੂੰ ਜਾਣਾ ਪੈਣਾ? ਇਸ ਕਰਕੇ ਕਿਉਂਕਿ ਮੁੰਡਾ ਹੈਗਾ 16 ਸਾਲ ਦਾ, 18 ਸਾਲ ਤੋਂ ਘੱਟ। ਠੀਕ ਹੈ, ਹਾਂ।
ਹਾਂਜੀ ਹਾਂਜੀ।
18 ਸਾਲ ਤੋਂ ਘੱਟ ਹੈ, ਇਸ ਕਰਕੇ ਇਹਨੂੰ ਜਾਣਾ ਪੈਣਾ ਹੈ। ਤੇ ਜਦੋਂ ਇੱਥੋਂ ਸਕਰੂਟਨੀ ਹੋ ਜੂਗੀ ਤੇ ਉਹ ਤੁਹਾਨੂੰ ਨੈਕਸਟ ਪ੍ਰੋਸੈਸ ਦਿਖਾਵਾਂਗੇ ਅੱਗੇ ਕੀ ਹੁੰਦਾ ਹੈ। ਤੇ ਹੁਣ 2 ਦਿਨ ਛੁੱਟੀਆਂ ਨੇ ਤੇ ਮੰਡੇ ਨੂੰ ਹੋਊਗੀ। ਠੀਕ ਹੈ, ਮੁੰਡਾ ਵਿਚਾਰਾ, ਇੰਨਾ ਔਖਾ ਕੰਮ ਹੈ ਗਾਇਸ। ਤੇ ਅੱਜ ਤੁਸੀਂ ਦੇਖ ਲਿਆ ਹੋਇਆ ਵਾ ਕਿ ਹਜੇ ਇਹਦਾ ਕੰਮ ਮੰਡੇ ਨੂੰ ਹੋਣਾ, ਕਿਉਂਕਿ ਕੰਮ ਸ਼ੁਰੂ ਹੋਏ ਨੂੰ ਕਿਤੇ 3 ਦਿਨ ਹੋ ਗਏ ਆਪਣੇ, 3 ਦਿਨ ਹੋਰ ਲੱਗ ਜਾਣੇ ਆ ਹਜੇ, 6 ਦਿਨ ਲੱਗ ਜਾਣੇ ਆ, ਠੀਕ ਹੈ, ਟੋਟਲੀ। ਤੇ ਜਿੰਨਾ ਰੀਲ 'ਚ ਦਿਖਾਇਆ ਗਿਆ ਸੀ, ਮੈਂ ਅੱਜ ਉਹ ਰੀਲ ਦਿਖਾਉਂਗੀ ਤੁਹਾਨੂੰ ਕਿ ਕਿੰਨਾ ਸੌਖਾ ਕਹਿ ਰਹੇ ਨੇ ਕਿ ਇਦਾਂ ਹੋ ਜੂ, ਇਦਾਂ ਹੋ ਜੂ, ਪਰ ਇੰਨਾ ਸੌਖਾ ਨਹੀਂ ਹੁੰਦਾ ਇਹ ਕੰਮ। ਤੇ ਕੰਮ ਬਹੁਤ ਔਖਾ ਏ, ਤੇ ਕਰੀਏ ਤਾਂ ਸੌਖਾ ਵੀ ਹੈ, ਪਰ ਜੋ ਕੰਮ ਦਫ਼ਤਰ ਦਾ ਉਹ ਦਫ਼ਤਰ ਤੋਂ ਹੋਊਗਾ। ਮੁੰਡੇ ਦੀ ਉਮਰ ਘੱਟ ਹੈ ਹਜੇ ਤੇ 18 ਸਾਲ ਤੋਂ ਪਲੱਸ ਹੋਊਗਾ, ਉਹ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਸੌਖਾ ਵੀ ਬਹੁਤ ਹੈ ਕੰਮ। ਤੇ ਫਿਲਹਾਲ ਆਪਾਂ ਹੁਣ ਇਹਦਾ ਕੰਮ ਮੰਡੇ ਨੂੰ ਕਰਾਵਾਂਗੇ। ਤੇ ਚਲੋ, ਮੰਡੇ ਤੋਂ ਬਾਅਦ ਫਿਰ ਮਿਲਦੇ ਆਂ।
ਚਲੋ।
ਆ ਇੱਕ ਬੰਦਾ ਤਾਂ ਸਾਡਾ ਅੰਦਰ ਬੈਠਾ, ਇਹਦਾ ਕੱਲ ਨੂੰ ਪੇਪਰ ਆ, ਇਹ ਪੜ੍ਹ ਪੁੜ੍ਹ ਕੇ ਬੈਠ ਗਿਆ, ਹੁਣ ਇਹ ਫੋਨ ਚਲਾਉਣ ਲੱਗ ਗਿਆ ਵਿਚਾਰਾ। ਇੱਧਰ ਮੈਂ ਵੀ ਹੈਗੀ ਆ, ਦਿਖਦੀ ਨਹੀਂ।
ਦੇ ਆ, ਦਿਸ ਗਈ, ਦਿਸ ਗਈ।
ਮੈਂ 8 ਵਜੇ ਸੋਣਾ ਸੀਗਾ।
ਅੱਛਾ, ਤੇ ਅੱਜ ਤੁਹਾਨੂੰ ਇੱਕ ਖਾਸ ਬੰਦੇ ਨਾਲ ਮਿਲਾਵਾਂ। ये देखिए, ये हमारा शेफ है।
ਨੰਨਾ ਸਿਓ।
ਨੰਨਾ ਸਿੰਘ।
ਸਿਓ ਸਿਓ, welcome to the Nanna dhaba.
hello Guys, ਇਹਨੇ ਵੇਲਣਾ ਸੱਟ ਲਿਆ, ਸਾਫ਼ ਤਾਂ ਕਰ ਲੈਂਦਾ ਉਵੇਂ ਹੀ ਲਾ ਕੇ ਚੱਕ ਕੇ। ਇਹ ਗਾਇਸ, ਇਹਨੂੰ ਮੈਂ ਕਿਹਾ ਮੈਂ ਆਲੂ ਵਾਲੇ ਪਰੌਂਠੇ ਬਣਾ ਕੇ ਦਿੰਨੀ ਆ ਇਹਦੇ ਲਈ। ਮੈਂ ਦਿਨੇ ਤਾਂ ਬਣਾਏ ਸੀ ਆਲੂ ਵਾਲੇ ਪਰੌਂਠੇ, ਇਹਨੇ ਖਾ ਲਏ ਸੀ। ਮੂੰਹ ਤਾਂ ਚੱਕ ਓਏ, ਕਾਲਾ ਕਾਲਾ ਲੱਗੀ ਜਾਣਾ। ਤੇ ਇਹ ਹੁਣ ਕਹਿੰਦਾ ਮੈਂ ਆਪੇ ਪਕਾਉਣੇ ਆ। ਇਹਨੂੰ ਪਤਾ ਨਹੀਂ ਕੀ ਆ, ਗੰਦੀ ਆਦਤ ਹੈ ਕਿ ਇਹਨੂੰ ਆਪਦੇ ਹੱਥ ਦੇ ਪਕਾਏ ਪਰੌਂਠੇ ਕਿਉਂ ਇੰਨੇ ਸਵਾਦ ਲੱਗਦੇ ਆ। ਇੱਧਰ ਨਾਲ ਫੋਨ ਵੀ ਰੱਖਿਆ ਮੁੰਡੇ ਨੇ। ਇੱਧਰ ਦੇਖੋ, ਇੱਧਰ ਲੈ ਘਿਓ ਪਾ ਲਾ ਉਹਦੇ 'ਚ। ਦੇਖੋ ਰੋਟੀ ਬਣਾਉਣ ਡਿਆ। ਇਹ ਗੁਣ ਹੋਣਾ ਬਹੁਤ ਜ਼ਰੂਰੀ ਆ ਸਮੇਂ ਦੀ ਰਫ਼ਤਾਰ ਦੇ।
ਕੱਲ ਨੂੰ ਕੀ ਪਤਾ ਘਰ ਵਾਲੀ ਬਾਹਰ ਜਾ ਕੇ ਵੀ ਤਾਂ ਬਣਾਉਣੀ ਆ, ਫਿਰ ਪਹਿਲਾਂ ਹੀ ਆਦਤ ਪਾ ਲਓ।
ਹਾਂ, ਸਹੀ ਗੱਲ ਹੈ, ਜ਼ਰੂਰੀ ਬਾਹਰ ਹੀ ਜਾਣਾ ਤੂੰ?
ਬਾਹਰ ਹੀ ਜਾਣਾ।
ਅੱਛਾ।
ਉਹ ਪੰਜਾਬੀ ਜਿਹੜਾ ਤੇਰਾ ਇੱਕ ਵਾਰੀ ਬਾਹਰ ਚ ਜਹਾਜ਼ ਦਾ ਝੂਟਾ ਨਹੀਂ ਲੈ ਕੇ ਆਏ।
ਪਤਾ ਆਪਾਂ ਕੋਸ਼ਿਸ਼ ਕਰਾਂਗੇ ਕਿ ਇੱਥੇ ਹੀ ਬਿਜ਼ਨਸ ਚਲਾਉਣ ਦੀ।
ਫਿਰ ਘੁੰਮਣ ਤਾਂ ਜਾਵਾਂਗੇ।
ਹਾਂ, ਘੁੰਮਣ ਜਾਓ ਜੀ, ਸੱਦ ਕੇ ਜਾਓ, ਪੱਕੇ ਨਾ ਜਾਓ। ਆਪਣਾ ਦੇਸ਼ ਛੱਡ ਕੇ ਪੱਕੇ ਨਹੀਂ ਜਾਣਾ ਚਾਹੀਦਾ।
ਇੱਥੇ ਨਾਰੀਅਲ ਦਾ ਤੇਲ ਤਾਂ ਨਹੀਂ ਸੀ?
ਤੈਨੂੰ ਪਤਾ ਉਹ ਨਹੀਂ ਓਏ, ਨਾਰੀਅਲ ਦਾ ਤਾਂ ਆ ਪਿਆ। ਗਾਈਸ, ਇੱਕ ਦਿਨ ਇਦਾਂ ਹੀ ਨਾ ਇਹ ਮੈਨੂੰ, ਮੈਂ ਬਿਮਾਰ ਸੀ, ਇਹ ਮੈਨੂੰ ਰੋਟੀ ਪਕਾ ਕੇ ਦੇਣ ਲੱਗ ਗਏ ਦੋਨੇ ਜਣੇ। ਇਹਨਾਂ ਨੇ ਪਤਾ ਮੈਨੂੰ ਨਾ ਨਾਰੀਅਲ ਦੇ ਤੇਲ ਨਾਲ ਰੋਟੀ ਚੋਪੜ ਕੇ ਦੇ ਦਿੱਤੀ।
ਮੁੰਡਾ ਬਸ ਦੇਖ ਲਿਆ ਕਰੋ।
ਮੁੰਡਾ ਸੋਹਣਾ ਹੀ ਬਾਹਲਾ ਕਹਿੰਦੇ। ਦੇਖੋ ਇੱਧਰ ਨਾਲੇ ਰੋਟੀਆਂ ਪੱਕਦੀਆਂ ਪਈਆਂ ਨੇ। ਲੈ ਆਹ ਦੇਖ, ਆਟੇ ਵਾਲੇ ਹੱਥ ਲਾਈ ਜਾਂਦਾ ਪੱਗ ਨੂੰ ਉਵੇਂ ਹੀ।
ਗਾਇਸ, ਪਹਿਲਾਂ ਤੁਸੀਂ ਨਾ ਇੱਕ ਬਿਲਕੁਲ ਪਤਲੀ ਰੋਟੀ ਵੇਲਣੀ ਆ, ਬਿਲਕੁਲ ਪਤਲੀ।
ਆਹ ਦੇਖ, ਇਹ ਸਿਖਾਉਂਦਾ ਜਿਹਨੂੰ ਨਹੀਂ ਬਣਾਉਣੇ ਆਉਂਦੇ ਆਲੂ ਵਾਲੇ ਪਰੌਂਠੇ, ਸਿੱਖ ਲਓ ਇੱਧਰੋਂ।
ਆਹ ਦੇਖੋ, ਬਿਲਕੁਲ ਪਤਲੀ ਹੋਣੀ ਚਾਹੀਦੀ ਤੇ ਉੱਤੇ ਲਾਣਾ ਜਿਹੜਾ ਤੁਸੀਂ ਘਿਓ ਯੂਜ਼ ਕਰਦੇ ਹੋ, ਚਾਹੇ ਡਾਲਡਾ,
ਗਾਇਸ, ਦੱਸਿਓ ਵੀ ਇਹਦੇ ਆਲੂ ਵਾਲੇ ਪਰੌਂਠੇ ਕਿੱਦਾਂ ਦੇ ਆ, ਵਧੀਆ ਬਣਾਉਂਦਾ ਵਾ। ਵੈਸੇ ਸਾਡੀ ਰੀਤ ਵੀ ਸਾਰਾ ਕੁਝ ਬਣਾ ਲੈਂਦੀ ਆ, ਇਹਨਾਂ ਦੇ ਪਾਪਾ ਵੀ ਸਾਰਾ ਕੁਝ ਬਣਾ ਲੈਂਦੇ ਆ, ਤੇ ਮੈਂ ਤਾਂ ਚਲੋ ਬਣਾਉਣਾ ਹੀ ਬਣਾਉਣਾ।
ਚਾਹੇ ਡਾਲਡਾ, ਚਾਹੇ ਜਿਹੜਾ ਮਰਜ਼ੀ ਘਿਓ ਲਾਉਂਦੇ ਹੋ ਉਹਦੇ ਉੱਤੇ। ਗਾਇਸ ਚਲੋ।
ਅਸੀਂ ਜੇ ਸਾਡੇ ਘਰ 'ਚ ਕਿਸੇ ਨੂੰ ਕੁਝ ਵੀ ਹੋਇਆ ਹੋਵੇ ਨਾ, ਤੇ ਅਸੀਂ ਕਦੇ ਵੀ ਕਿਸੇ ਨੂੰ ਆਰਡਰ ਨਹੀਂ ਲਾਉਂਦੇ, ਨਾ ਅਸੀਂ ਕਿਸੇ ਨੂੰ ਦੁੱਖ ਤਕਲੀਫ ਦਿੰਨੇ ਆ। ਅਸੀਂ ਆਪੇ ਹੀ ਬਣਾ ਕੇ ਖਾ ਲੈਂਦੇ ਆ।
ਗਾਇਸ, ਤੁਸੀਂ ਸਾਰੇ ਮਸਾਲੇ ਪਾ ਲਏ ਨੇ ਜਿਹੜੇ ਜਿਹੜੇ ਘਰੇ ਮਿਲੇ। ਮੈਨੂੰ ਤਾਂ ਤਿੰਨ ਮਸਾਲੇ ਮਿਲੇ ਘਰੇ, ਮੈਂ ਚੱਕ ਕੇ ਪਾਤੇ। ਫਿਰ ਤੁਸੀਂ ਜਿਹੜਾ
ਤੈਨੂੰ ਕਿਉਂ ਆ ਮਸਾਲਿਆਂ ਦਾ ਭਰਿਆ ਪਿਆ ਤੇ ਰੈਕ ਦੇਖ।
ਉਹ ਹੁਣ ਮੈਂ ਜੀਰੇ ਪਾਈ, ਜੀਰਾ ਪਾਦਾ ਵਿੱਚ। ਆ ਦੇਖੋ, ਫਿਰ ਤੁਸੀਂ ਆਲੂ ਵੈਸੇ ਘੱਟ ਤਾਂ ਨਹੀਂ ਗਏ, ਮੇਰੇ ਲਈ ਤਾਂ ਬਹੁਤ ਨੇ। ਫਿਰ ਤੁਸੀਂ ਇਹਨੂੰ ਇਦਾਂ ਕਰਨਾ, ਲੇਟ ਹੋ ਗਏ, ਪਰ ਮੈਂ ਸਿੰਗਲ ਰੋਟੀ ਵੀ ਬਣਾ ਕੇ ਹਟਿਆ। ਉਹ ਦੇਖੋ ਬਾਈ। ਫਿਰ ਤੁਸੀਂ ਫੇਰ ਇੱਕ ਵਾਰੀ ਆਟਾ ਲੈਣਾ, ਬਿਲਕੁਲ ਪਤਲਾ ਛੋਟਾ ਜਿਹਾ ਆਟਾ ਲੈਣਾ, ਜਿਹੜਾ ਤੁਹਾਡੀ ਰੋਟੀ ਇੱਕ ਵਾਰੀ ਵੇਲ ਕੇ ਕਵਰ ਕਰ ਸਕੇ। ਫਿਰ ਉਹਨੂੰ ਚੰਗੀ ਤਰ੍ਹਾਂ ਵੇਲ ਗੋਲ ਗੋਲ ਕਰਨਾ। ਦੱਸ ਦੋ, ਮੇਰੀ ਉਮਰ 'ਚ ਇੱਦਾਂ ਦਾ ਕੋਈ ਗੋਲ ਪੇੜਾ ਬਣਾ ਲਊਗਾ?
ਜਿਹੜਾ ਬੰਦਾ ਆਲਸੀ ਹੋਏ ਉਹ, ਜਿਹੜੇ ਬੱਚੇ ਮਿਹਨਤ ਕਰਦੇ ਉਹ ਤਾਂ ਕਹਿਣਾ ਕਿ ਉਹ ਤਾਂ ਕਰ ਹੀ ਲੈਂਦੇ ਆ। ਮਾਧਵ ਨੂੰ ਮੈਂ ਚੈਲੰਜ ਕਰਦਾ ਸ਼ਰੇਆਮ, ਇੱਦਾਂ ਦਾ ਪੇੜਾ ਬਣਾ ਕੇ ਦਿਖਾ।
ਹਾਂ, ਆ ਚੱਕ ਲਾ ਮਾਧਵ, ਸੁਣ ਲਾ।
ਪਰ ਚੈੱਕ ਤਾਂ ਮੈਂ ਕਰਦਾ ਹੀ ਨਹੀਂ ਗਾਇਸ, ਮੈਂ ਬਹੁਤ ਭੋਲਾ ਬੱਚਾ।
ਭੋਲਾ ਬੱਚਾ ਇਹ, ਦੇਖਤਾ ਭੋਲਾ ਤਾਂ ਕੋਈ ਨਹੀਂ ਹੈਗਾ ਇਹ, ਥੋੜਾ ਜਿਹਾ ਹੈ ਤਾਂ ਖਰਾਬ ਬੱਚਾ, ਪਰ ਅਸੀਂ
ਪਰ ਮੈਂ ਘਰਦਿਆਂ ਨਾਲ ਤਾਂ ਲਾਇਲ ਆ ਨਾ,
ਹਾਂ
ਘਰਦਿਆਂ ਨੂੰ ਜਿੱਥੇ ਲੋੜ ਆ ਘਰਦਿਆਂ ਨੂੰ ਤਾਂ ਖੜਦਾ ਨਾ, ਹੋਰ ਜਵਾਕਾਂ ਨੂੰ ਤਾਂ ਨਹੀਂ ਵੀ ਭੱਜ ਜਾਂਦਾ ਵਾਂ। ਗਾਇਸ ਮੈਂ ਜੇ ਮੈਂ ਮੰਦਰ,
ਤੂੰ ਭੱਜ ਸਕਦਾ ਹੀ ਨਹੀਂ। ਉਹ ਕਹਿੰਦੀ ਮੈਂ ਇੱਕ ਨਾ ਮੋਟੀਵੇਸ਼ਨ ਦੇਖਦੀ ਪਈ ਸੀ ਤੇ ਉਹ ਮੋਟੀਵੇਸ਼ਨ 'ਚ ਕਹਿੰਦੇ ਸੀਗੇ ਬਈ ਨਾ ਤੁਸੀਂ ਜਦੋਂ ਆਪਦਾ ਕੰਮ ਕਰਦੇ ਹੋਵੋ ਨਾ, ਆਪਦਾ ਕੰਮ ਪੂਰਾ ਕਰਕੇ ਤੇ ਫੇਰ ਦੂਜੇ ਦੀ ਗੱਲ ਸੁਣਿਆ ਕਰੋ, ਵੀ ਆਪਦਾ ਕੰਮ ਛੱਡ ਕੇ ਦੂਜੇ ਦੀ ਨਹੀਂ, ਦੂਜੇ ਵੱਲ ਨਹੀਂ ਭੱਜਣਾ ਚਾਹੀਦਾ।
ਪਰ ਮੈਂ ਤਾਂ ਆਪਣੀ ਮੰਮੀ ਲਈ ਭੱਜ ਸਕਦਾ ਜਿੱਥੋਂ ਮਰਜ਼ੀ।
ਨਹੀਂ, ਉਹ ਕਹਿੰਦੀ ਮੈਂ ਕੀ ਕੀਤਾ, ਕਹਿੰਦੀ ਮੈਂ ਧੋਣ ਲੱਗ ਗਈ ਕੱਪੜੇ, ਮੇਰੇ ਘਰ ਵਾਲੇ ਨੇ ਇੰਨੀਆਂ ਆਵਾਜ਼ਾਂ ਮਾਰੀਆਂ, ਇੰਨੀਆਂ ਆਵਾਜ਼ਾਂ ਮਾਰੀਆਂ, ਕਹਿੰਦੀ ਮੈਂ ਉਹਦੀ ਸੁਣੀ ਨਹੀਂ ਗੀ, ਕਹਿੰਦੀ ਮੈਂ ਇਗਨੋਰ ਕਰਕੇ ਕੱਪੜੇ ਧੋਈ ਗਈ। ਕਹਿੰਦੀ ਉਹ ਆਇਆ, ਆ ਕੇ ਉਹਨੇ ਮੇਰੇ ਦੋ ਤਿੰਨ ਛੱਡੀਆਂ ਕੰਨ ਤੇ, ਕਹਿੰਦਾ ਤੈਨੂੰ ਸੁਣਦਾ ਨਹੀਂ? ਕਹਿੰਦੀ ਮੈਂ ਕਿਹਾ ਸੁਣਦਾ ਤਾਂ ਸੀਗਾ,
ਮੋਟੀਵੇਸ਼ਨ ਸੁਣ ਕੇ ਹਟੀ ਸੀ
ਪਰ ਮੋਟੀਵੇਸ਼ਨ ਸੁਣ ਕੇ ਕਹਿੰਦੀ ਮੈਂ ਤਾਂ ਛਿੱਤਰ ਖਾ ਲਏ, ਕਹਿੰਦੀ ਫਿੱਟੇ ਮੂੰਹ ਐ ਜੀ ਮੋਟੀਵੇਸ਼ਨ ਦੇ।
ਜਿਹੜੀ ਛਿੱਤਰ ਪਵਾਈ ਜਾਂਦੀ ਹੈ। ਕੋਈ ਨਾ ਦੀਦੀ, don't worry, ਮੇਰੇ ਹੀ ਪੈ ਜਾਂਦੀ ਹੁੰਦੀ ਆ। ਆਪਾਂ ਮੋਟੀਵੇਸ਼ਨ ਸੁਣੀ ਦਾ ਨਹੀਂ, ਬਸ ਮੰਮੀ ਦਾ ਮੋਟੀਵੇਸ਼ਨ ਸੁਣੋ।
ਲਓ ਜੀ, ਦੇ ਲਾ ਆਟੇ ਵਾਲੇ ਹੱਥ ਤੂੰ ਹੁਣ ਫਰਿੱਜ ਨੂੰ ਲਾਤੇ ਆ।
ਨਮਾ ਸਫਾਈ ਕਰ ਦਿਓ।
ਆ ਦੇਖ ਇੰਨਾ ਗੰਦ ਪਾਤਾ ਤੇ ਹੁਣ ਮੰਮਾ ਸਫਾਈ ਕਰ ਦਿਓ। ਦੇਖੋ ਕਹਿੰਦਾ ਆਹ ਭਾਂਡੇ ਤਾਂ ਖਾਲੀ ਹੋਏ ਜਿਹੜੇ ਉਧਰ ਰੱਖਣਾ, ਤੈਨੂੰ ਇਹ ਵੀ ਪਤਾ ਹੋਣਾ ਚਾਹੀਦਾ। ਹੁਣ ਰੋਟੀਆਂ ਤਾਂ ਇਹ ਪਕਾ ਲੈਂਦਾ ਗਾਇਸ।
ਆਪਾਂ ਵੇਟਰ ਰੱਖ ਲੈਣਾ ਨਾ, ਭਾਂਡੇ ਭੁੰਡੇ ਚੱਕਣ ਨੂੰ ਤਾਂ ਟੈਨਸ਼ਨ ਨਾਲ ਨੰਨੇ ਦੇ ਢਾਬੇ ਤੇ। ਮੈਂ ਤਾਂ ਸੋਚ ਰਿਹਾ ਮੈਂ ਢਾਬਾ ਢੁੱਬਾ ਖੋਲਾਂ ਭੈਣ ਨੂੰ।
ਨੰਨੇ ਦੇ ਢਾਬੇ ਤੇ ਖੋਲ ਲਾ ਢਾਬਾ, ਢਾਬਾ ਖੋਲ, ਉੱਪਰ ਨਾ ਪਾ ਲਈ ਘਿਓ। ਦੇਖਦੇ ਆ ਕਿਵੇਂ ਥੱਲਦਾ ਵਾ ਇਹ। ਆ ਚੱਕ, ਕਿਉਂ ਦੇਖਿਓ ਬਣ ਗਿਆ ਨਾ ਸ਼ੈਫ।
ਗਾਇਸ ਨਾ ਸਮਝ
ਸੋਹਣਾ ਬੱਚਾ ਬੈਠਾ ਮੇਰਾ, ਉਹ ਜਿਹੜਾ ਅੰਦਰ ਬੱਚਾ ਬੈਠਾ ਬਹੁਤ ਪਿਆਰਾ ਵਾ, ਬਹੁਤ ਸੋਹਣਾ ਬੱਚਾ ਉਹ ਮੇਰਾ।
ਗਾਇਸ ਫਿਰ ਆਪਾਂ ਪਰੌਂਠੇ ਨੂੰ ਹਾਫ ਹਾਫ ਕਰ ਦੇਣਾ।
ਬੱਚੇ ਹੈਲੋ ਕਰ ਦੋ ਬੱਚੇ, ਹੈਲੋ।
ਦਿਖਾਓ ਮੰਮਾ।
ਇੱਧਰ ਦੇਖ ਲਓ ਗਾਇਸ, ਇੱਧਰ ਆ ਦੇਖ ਲਓ ਇੱਧਰ।
ਜਦ ਪਰੌਂਠਾ ਬਣ ਗਿਆ ਫਿਰ ਇਹਨੂੰ ਹਾਫ ਹਾਫ ਕਰੋ, ਫਿਰ ਇਹਨੂੰ ਪਲਟੀ ਮਾਰੋ ਇਹਦੇ ਉੱਤੇ। ਬਣ ਗਿਆ ਨਾ ਮੰਮਾ?
ਹਾਂ ਹੁਣ ਮਚਾਉਣਾ ਮੈਂ, ਬਣ ਗਿਆ ਵਿਚਾਰਾ।
ਇਹਨੂੰ ਥੋੜਾ ਜਿਹਾ ਇੱਧਰਲੇ ਪਾਸੋਂ ਸੇਕ ਦੇਵੋ,
ਗੈਸ ਬੰਦ ਕਰ, ਬੇਲਣਾ ਚੱਕ ਤੇ ਬੇਲਣਾ ਰੁੜ ਜਾਣਾ ਥੱਲੇ ਫੇਰ।
ਫਿਰ ਆਪਾਂ ਫੇਰ ਚੱਕ ਲਾਂਗੇ। ਗਾਇਸ ਆਪਾਂ ਇਹਨੂੰ ਫਿਰ ਇੱਦਾਂ ਕਰਕੇ ਰੱਖਣਾ ਵਾ ਬਟਰ ਨੂੰ। ਬਟਰ ਦੇ ਨਾ ਆਪਾਂ ਇਹ ਆ ਦੇਖੋ ਇੰਨੇ ਇੰਨੇ ਕੁ ਟੁਕੜੇ ਕਰਨੇ ਆ, ਵੀ ਜ਼ਿਆਦਾ ਨਹੀਂ। ਉਹ ਫੂਡ ਬਲੌਗਰ ਵਾਲਾ ਕੰਮ ਨਹੀਂ। ਹਾਂਜੀ ਗਾਇਸ ਆਪਣੇ ਕੋਲ ਬਟਰ ਦੀ ਟਿੱਕੀ ਆ, ਚੱਕੋ ਬਟਰ ਦੀ ਟਿੱਕੀ। ਪਰ ਬਟਰ ਬਟਰ ਹੀ ਨਹੀਂ ਕਰਨਾ ਆਪਾਂ।
ਬਟਰ ਬਟਰ ਨਹੀਂ ਕਰਨਾ, ਬਸ ਬਟਰ ਹੀ ਕਰਨਾ।
ਥੋੜਾ ਬਟਰ ਉੱਪਰ
ਤੂੰ ਕਿਉਂ ਇਹਦੇ ਚ ਕਿਉਂ ਗਰਮ ਕਰੀ ਜਾਣਾ ਮੈਂ ਇਹ?
ਤੁਹਾਨੂੰ ਦੱਸੂਗਾ।
ਗਾਇਸ, ਵਲੋਗ ਨੂੰ ਐਂਡ ਤੱਕ ਦੇਖੋ ਨਾ। ਮਾਸਟਰ ਸ਼ੈਫ ਆ ਗਿਆ, ਆ ਗਿਆ।
ਮੈਨੂੰ ਐ ਨਹੀਂ ਸਮਝ ਆਉਂਦੀ ਉਹਨੂੰ ਤੂੰ ਪਿਘਲਾਈ ਕਿਉਂ ਜਾਨਾ ਹੁਣ?
ਖਾਣ ਲਈ ਰੋਟੀ ਥੋੜੀ ਜਿਹੀ ਗਰਮ ਹੋ ਗਈ, ਠੰਡੀ ਹੋ ਗਈ ਆ।
ਰੋਟੀ ਹੁਣ ਤਾਂ ਤਵੇ ਤੋਂ ਲਾਈ ਐ, ਕਿਤੇ ਠੰਡੀ ਹੋ ਗਈ।
ਹਾਂ, ਨਹੀਂ ਕੀਤਾ।
ਮਨਿੰਦਰ, ਰੋਟੀਆਂ ਤਾਂ ਤੂੰ ਪਕਾ ਲਈਆਂ ਨੇ, ਬਹੁਤ ਵਧੀਆ ਵਾ, ਪਰ ਰਸੋਈ ਧੋਣ ਵਾਲੀ ਕਰ ਦਿੰਨਾ ਵਾ।
ਹਾਂ, ਸਫਾਈ ਵੀ ਕਰੂੰਗਾ, ਸਫਾਈ ਵੀ ਕਰੂੰਗਾ ਤਾਂ ਮੈਂ ਮਜ਼ਾਕ ਕਰ ਰਹੀ ਸੀ।
ਫਿਰ ਤੂੰ ਮਜ਼ਾਕ ਨਾ ਨਾ ਕਰਿਆ ਕਰ। ਆ ਲੈ ਗਲਾਸ, ਤੂੰ ਮੈਂ ਭਾਂਡੇ ਭੰਨੀ ਜਾਂਦਾ ਵਾ। ਆ ਫੜੀ।
ਇੱਕ ਵਾਰੀ ਪਤਾ ਮੈਂ ਪੂਰੀ ਉਹ ਡਰਮੀ
ਹਾਂ,
ਥੱਲੇ ਸੁੱਟੀ ਸੀ, ਫਿਰ ਮੈਂ ਸਾਰਾ ਆਟਾ ਚੱਕ ਕੇ ਗਮਲਿਆਂ 'ਚ ਪਾਇਆ ਸੀ।
ਬੜੇ ਤੁਸੀਂ ਚੰਦ ਤਾਂ ਬਹੁਤ ਚਾੜਦੇ ਹੁੰਦੇ ਸੀ ਮੇਰੇ ਮਗਰੋਂ।
ਨਹੀਂ, ਤੁਹਾਡੇ ਹੁੰਦੇ ਹੁੰਦੇ ਕੀਤਾ, ਤੁਹਾਨੂੰ ਪਤਾ ਵੀ ਨਹੀਂ ਲੱਗਿਆ ਜਦ ਤੁਸੀਂ ਘਰੇ ਹੁੰਦੇ ਸੀਗੇ।
ਅੱਛਾ ਮਨਿੰਦਰ, ਆ ਕੀ ਕਰਤਾ ਵਾ?
ਮੈਂ ਥੋੜੇ ਕੁ
ਪਹਿਲਾਂ ਹੱਥ ਨਾਲ ਕੱਲਾ ਆਟਾ ਚੱਕਣਾ ਸੀ, ਨਾਲੇ ਹੱਥ ਧੋ ਲੈਂਦਾ।
ਕੋਈ ਨਾ, ਹੁਣ ਮੈਂ ਇਕੱਠਾ ਕਰਦਾ।
ਹਾਂ, ਉਹ ਦੇਖੋ, ਉਹਦੇ ਤੂੰ ਕੱਪੜਾ ਸਾਰਾ ਗੰਦਾ ਕਰਤਾ ਉਹਦੇ।
ਚੱਕ ਦਿਓ ਬਸ, ਹੁਣ ਮੈਂ ਹੱਥ ਨਹੀਂ ਗੰਦੇ ਕਰਨੇ।
ਚੱਕੋ ਚੱਕੋ, ਇਹਨੂੰ ਚੱਕਣਾ ਪੈਣਾ ਮਨਿੰਦਰ, ਸਾਰਾ ਸਾਫ਼ ਕਰ ਆ ਦੇ।
ਮੈਂ ਪਰੌਂਠਾ ਚੱਕਿਆ।
ਹੁਣ ਓਵਨ ਨਾ ਉਹ ਚੱਲਦਾ ਛੱਡ ਦੇ।
ਇੱਧਰ ਬਟਰ ਦੇਖੋ ਤੁਸੀਂ ਹੁਣ।
ਇਹਨੇ ਦੇਖੋ ਨਾਲ ਬਣਾਏ ਪਰੌਂਠੇ, ਬਟਰ।
ਅੱਜ ਦੇ ਵਲੋਗ ਚ ਇੰਨਾ ਹੀ, ਤਾਂ ਮਿਲਦੇ ਤੁਹਾਨੂੰ ਕੱਲ ਦੇ ਨੈਕਸਟ ਵਲੋਗ। ਦੋ ਸ਼ਬਦ ਮੰਮਾ।
ਤੇ ਅੱਜ ਦੇ ਵਲੌਗ 'ਚ ਤੁਸੀਂ ਦੇਖ ਹੀ ਲਿਆ ਕਿ ਡਰਾਈਵਿੰਗ ਲਾਇਸੈਂਸ ਆਪਾਂ ਜਿਹੜਾ ਬਣਾ ਰਹੇ ਆ, ਉਹ ਆਪਣਾ ਵਲੌਗ ਚੱਲ ਰਿਹਾ, ਜੋ ਉਹਦਾ ਸੈਕਿੰਡ ਪਾਰਟ ਆਊਗਾ ਤੇ ਹਜੇ ਕੰਪਲੀਟ ਨਹੀਂ ਹੋਇਆ। ਜਿਸ ਦਿਨ ਕੰਪਲੀਟ ਹੋਇਆ, ਉਸ ਦਿਨ ਆਪਾਂ ਉਹ ਰੀਲ ਪਾਉਣੀ ਆ ਜਿਹੜੀ ਰੀਲ ਤੋਂ ਆਪਾਂ ਇਹ ਵਲੌਗ ਬਣਾ ਰਹੇ ਆ, ਠੀਕ ਹੈ। ਰੀਲਾਂ ਦੇਖ ਕੇ ਟਰਸਟ ਨਾ ਕਰੋ, ਸਾਡਾ ਵਲੌਗ ਪੂਰਾ ਦੇਖਿਆ ਕਰੋ। ਕੋਈ ਵੀ ਐਕਸਪੈਰੀਮੈਂਟ ਕਰਨਾ, ਉਸ ਤੋਂ ਪਹਿਲਾਂ ਵਲੌਗ ਦੇਖ ਕੇ ਫਿਰ ਕਰਿਆ ਕਰੋ, ਠੀਕ ਹੈ। ਤੇ ਦੂਸਰੀ ਗੱਲ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰ ਰਹੇ ਹਾਂ ਐਂਡ, ਤੇ ਕੱਲ ਨੂੰ ਤੁਹਾਡੇ ਲਈ ਸਰਪ੍ਰਾਈਜ਼ ਹੈ। ਸਰਪ੍ਰਾਈਜ਼ ਵਲੌਗ 'ਚ ਕੀ ਹੋਊਗਾ, ਉਹ ਕੱਲ ਨੂੰ ਦੇਖਾਂਗੇ। ਤੇ ਅੱਜ ਲਈ ਇੰਨਾ ਹੀ। ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿ ਤੁਸੀਂ ਲਾਇਸੈਂਸ ਦੀ ਕੋਈ ਵੀ ਕੈਟਾਗਰੀ ਚੋਂ ਕੁਝ ਵੀ ਚੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਕਿਹੜਾ ਲਾਇਸੈਂਸ ਬਣਾਉਣਾ ਚਾਹੁੰਦੇ ਹੋ, ਸਾਨੂੰ ਦੱਸਿਓ, ਉਹ ਤੁਹਾਨੂੰ ਅਸੀਂ ਸਿਖਾਵਾਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
Bye bye.
ਤੇ ਜਿਹੜੇ ਲਾਇਸੈਂਸ ਘਰੇ ਬੈਠ ਕੇ ਬਣਾਉਣਾ ਚਾਹੁੰਦੇ ਆ ਨਾ, ਉਹ ਮੈਨੂੰ ਇੱਥੇ ਕਮੈਂਟ ਕਰਕੇ ਜ਼ਰੂਰ ਜਾਣਾ, ਠੀਕ ਹੈ। ਉਹਨਾਂ ਨੂੰ ਦੱਸਾਂਗੇ ਤੁਸੀਂ ਘਰ ਬੈਠ ਕੇ ਅਪਲਾਈ ਕਰ ਸਕਦੇ ਹੋ। Okay, bye guys, good night, take care, bye bye.